ਬਾਬਾ ਭਾਈ ਸੰਗਰਾਮ ਜੀ ਦੇ ਅਸਮਾਨ ਪਿਆ ਸਾਰਾ ਭਾਂਡਾ ਟੀਂਡਾ, ਮੰਜਾ ਪਿਆ, ਭੱਠੀਆਂ ਪਈਆਂ, ਵੱਡਾ ਪੱਖਾ ਪਿਆ, ਤਿੰਨ ਕੜਾਹੇ ਪਏ ਆ ਜਿਹੜੇ ਆਪਾਂ ਅਨੰਦਪੁਰ ਸਾਹਿਬ ਲੈ ਕੇ ਜਾਂਦੇ ਆ ਵੱਡੇ। ਆਹ ਆਪਣੀਆਂ ਚੁਰਾਂ, ਆਹ ਹੁਣ ਨਵੀਆਂ ਸੁੱਚਾਂ ਲਾਈਆਂ ਦੋ। ਆਹ ਆਪਣਾ ਸਾਰਾ ਬਿਜਲੀ ਘਰ ਬਣਾਤਾ ਰਾਜੇ ਨੇ ਪੂਰਾ ਵਧੀਆ। ਆਹ ਵੀ ਆਪਣਾ ਬਿਜਲੀ ਦਾ ਦੋ ਸੁੱਚਾਂ ਲਾਤੀਆਂ ਨਵੀਆਂ। ਇਹ ਆਈਆਂ ਘੱਟੋ ਘੱਟ ਬਾਰਾਂ ਤੇਰਾਂ ਪੰਦਰਾਂ ਹਜ਼ਾਰ ਰੁਪਈਆ ਲੱਗ ਗਿਆ ਸਣੇ ਤਾਰਾਂ ਤੂਰਾਂ ਇੱਥੇ ਇੱਥੇ ਹੀ ਪੂਰੀਆਂ ਟੌਪ ਦੀਆਂ। ਫਿਟਿੰਗ ਸਾਰੀ ਇਹਨੇ ਹੁਣ ਫਿੱਟ ਕਰਤੀ। ਤੇ ਉਧਰ ਜਿਹੜੇ ਆਪਣੇ ਦਰਬਾਰ ਸਾਹਿਬ ਆ ਵੱਡੇ, ਉਹਨਾਂ ਦੋਨਾਂ ਦੇ ਵਿੱਚ ਵੀ ਫਿਟਿੰਗ ਹੁੰਦੀ ਆ, ਉੱਥੇ ਆਪਾਂ ਫਿਟਿੰਗ ਕਰ ਦੇਣੀ ਆ। ਆਹ ਵੱਡੀ ਸੋ ਜਿਹੜੀ ਪਹਿਲਾਂ ਦੀਵਾਨ ਹਾਲ ਨੂੰ ਜਾਂਦੀ ਸੀ, ਹੁਣ ਇਹ ਪੁਰਾਣੀਆਂ ਹੋਣੀਆਂ, ਕਿਸੇ ਪਾਸੇ ਹੋਰ ਲਾ ਦਿਆਂਗੇ ਉਧਰ। ਪਹਿਲਾਂ ਇਹਨਾਂ ਤੋਂ ਕੰਮ ਲੈਂਦੇ ਰਹੇ ਆ। ਆਹ ਚੁਰਾਂ ਸਾਡੀਆਂ ਦੋ ਸੁੱਚਾਂ ਲਾਤੀਆਂ ਬਹੁਤ ਵੱਡੀਆਂ। ਹਾਂ, ਸਾਡਾ ਜਨਰੇਟਰ ਪਿਆ ਇਹਦੇ 'ਚ। ਵੱਡਾ ਕੂਲਰ ਚੱਲ ਰਿਹਾ, ਪਾਣੀ ਵਾਲੀ ਫਰਿੱਜ ਆ, ਆਹ ਠੰਡਾ ਕਰਦੀ ਆ ਪਾਣੀ। ਬਹੁਤ ਲੋਕ ਭਰ ਭਰ ਲਿਜਾਂਦੇ ਆ ਇਹਦੇ ਤੋਂ। ਆਹ ਵੱਡਾ ਕੂਲਰ ਚੱਲਦਾ ਜਿਹੜਾ ਵੀਹ ਹਜ਼ਾਰ ਵਾਲਾ ਲਿਆਂਦਾ ਪਾਰਟੀ। ਆਹ ਬੈਠਾ ਸੁਖਮੰਦਰ ਸਿੰਘ ਫੌਜੀ ਤੇ ਸੁਖਮੰਦਰ ਬੈਠੇ ਦੋਨੇ, ਜੰਟਾ ਫਿਰਦਾ ਪ੍ਰਧਾਨ ਸਾਹਿਬ ਸੁਖਮੰਦਰ ਦਾ ਭਾਈ ਆ ਸਕੂਟਰ ਖੜਾ।
ਹਾਂ, ਛੱਡਿਆ।
ਆ ਜਾ ਚੱਲੇ, ਆ ਜਾ ਕਰਾ ਚੱਲ ਗਏ ਫਿਰ ਓਏ, ਚਾਰ ਵਜ ਚੱਲੇ।
ਪੌਣੇ ਚਾਰ ਵਜੇ ਭੈਣ ਤੜਕੇ ਤੁਰ ਪੈਂਦੇ।
ਆ ਜਾ, ਕੋਈ ਕੰਮ ਕਾਰ ਕਰਾਂਗੇ ਘਰੇ।